ਅੱਜ ਰਾਜਪੁਰਾ ਦੇ ਓਵਰ ਬ੍ਰਿਜ ਨੂੰ ਲੈ ਕੇ ਰਾਜਨੀਤੀ ਉਸ ਸਮੇਂ ਗਰਮਾ ਗਈ ਹੈ, ਜਦੋਂ ਰਾਜਪੁਰਾ ਦੇ ਵਿੱਚ ਸਾਵਣ ਦੀ ਪਹਿਲੀ ਬਰਸਾਤ ਨੇ ਰਾਜਪੁਰਾ ਦੇ ਦੋਨੋਂ ਅੰਡਰ ਬ੍ਰਿਜ ਪਾਣੀ ਦੇ ਨਾਲ ਨੱਕੋ ਨੱਕ ਭਰ ਦਿੱਤੇ ਨੇ। ਦੂਜੇ ਪਾਸੇ ਪਿਛਲੇ ਲਗਭਗ 1 ਮਹੀਨੇ ਤੋਂ ਰਾਜਪੁਰਾ ਦਾ ਓਵਰ ਬ੍ਰਿਜ ਰਿਪੇਅਰ ਨੂੰ ਲੈ ਕੇ PWD ਵਿਭਾਗ ਦੇ ਵੱਲੋਂ ਬੰਦ ਕੀਤਾ ਗਿਆ ਸੀ, ਜੋ ਕਿ 15 ਅਗਸਤ ਨੂੰ ਲੋਕਾਂ ਦੇ ਲਈ ਖੋਲ੍ਹਿਆ ਜਾਣਾ ਸੀ। ਲੇਕਿਨ ਅੱਜ ਤੇਜ਼ ਬਾਰਿਸ਼ ਨੂੰ ਵੇਖਦਿਆਂ ਹੋਇਆਂ ਹਲਕਾ ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਵਿਦੇਸ਼ ਦੇ ਵਿੱਚੋਂ ਹੀ PWD ਦੇ ਅਧਿਕਾਰੀਆਂ ਨੂੰ ਫੋਨ ਕਰਕੇ ਆਦੇਸ਼ ਦਿੱਤੇ ਗਏ ਕਿ ਓਵਰ ਬ੍ਰਿਜ ਨੂੰ 4 ਦਿਨ ਪਹਿਲਾਂ ਹੀ ਖੋਲ੍ਹ ਦਿੱਤਾ ਜਾਵੇ। ਜੇ ਗੱਲ ਕਰੀਏ ਓਵਰ ਬ੍ਰਿਜ ਦੀ ਰਾਜਨੀਤੀ ਨੂੰ ਲੈ ਕੇ, ਜੋ ਕਿ ਇਸ ਸਮੇਂ ਗਰਮਾ ਰਹੀ ਹੈ, ਤਾਂ ਅੱਜ ਹਲਕਾ ਰਾਜਪੁਰਾ ਦੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਦੇ ਵੱਲੋਂ ਟਰੈਕਟਰ ਲਿਆ ਕੇ ਓਵਰ ਬ੍ਰਿਜ ਦੇ ਦੋਨੋਂ ਪਾਸੇ ਲੱਗੇ ਬੈਰੀਕੇਡ ਨੂੰ ਹਟਾ ਕੇ ਲੋਕਾਂ ਵਾਸਤੇ ਓਵਰ ਬ੍ਰਿਜ ਖੁਲਵਾਉਣ ਦੀ ਗੱਲ ਕੀਤੀ ਗਈ ਹੈ। ਪਰ ਇਸ ਮੌਕੇ ਤੇ ਓਵਰ ਬ੍ਰਿਜ ਤੋਂ ਗੁਜ਼ਰਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਚਾਹੇ ਓਵਰ ਬ੍ਰਿਜ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਖੋਲ੍ਹਿਆ ਗਿਆ, ਚਾਹੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦੇ ਵੱਲੋਂ ਖੋਲ੍ਹਿਆ ਗਿਆ ਹੈ, ਪਰ ਅੱਜ ਲੋਕਾਂ ਨੂੰ ਓਵਰ ਬ੍ਰਿਜ ਖੁੱਲਣ ਤੋਂ ਬਾਅਦ ਰਾਹਤ ਜ਼ਰੂਰ ਮਿਲੀ ਹੈ। ਆਓ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਵਿਖਾਉਂਦੇ ਹਾਂ News89 Punjab ਦੀ ਇੱਕ ਖਾਸ ਰਿਪੋਰਟ।
ਸੋ ਰਾਜਪੁਰਾ ਸ਼ਹਿਰ ਦੇ ਓਵਰਬ੍ਰਿਜ ਤੇ ਖੜੇ ਆ ਤੇ ਸਾਵਣ ਦੀ ਜਿਹੜੀ ਹੈ ਪਹਿਲੀ ਬਰਸਾਤ ਜਿਹੜੀ ਹੈ ਰਾਜਪੁਰਾ ਦੇ ਵਿੱਚ ਪਈ ਹੈ, ਖੁੱਲ ਕੇ ਬਰਸਾਤ ਪਈ ਹੈ ਤੇ ਦੋਨੋਂ ਅੰਡਰਬ੍ਰਿਜਾਂ ਦੇ ਵਿੱਚ ਪਾਣੀ ਭਰ ਗਿਆ। ਸੋ ਤੁਹਾਨੂੰ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈ ਇਹ ਜਿਹੜਾ ਓਵਰਬ੍ਰਿਜ ਹੈ, ਇਹ ਇਹਦੀ ਰਿਪੇਅਰ ਦੇ ਕਰਕੇ ਜਿਹੜਾ ਹੈ ਇਸ ਨੂੰ ਬੰਦ ਕੀਤਾ ਗਿਆ ਸੀਗਾ ਤੇ ਲਗਾਤਾਰ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਲੋਕਾਂ ਨੂੰ। ਤੇ ਜਿਵੇਂ ਹੀ ਰਾਜਪੁਰਾ ਦੀ ਵਿਧਾਇਕ ਮੈਡਮ ਨੀਨਾ ਮਿੱਤਲ, ਜਿਹੜੇ ਮਾਨਯੋਗ MLA Rajpura ਦੇ, ਉਹਨਾਂ ਨੂੰ ਪਤਾ ਲੱਗਿਆ ਵਿਦੇਸ਼ ਵਿੱਚ ਬੈਠੇ ਕਿ ਅੱਜ ਬਰਸਾਤ ਜਿਹੜੀ ਹੈ ਖੁੱਲ ਕੇ ਪਈ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈ ਲੋਕਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ, ਕਿਉਂਕਿ ਮੈਡਮ ਵੱਲੋਂ ਕੁਝ ਦਿਨ ਪਹਿਲਾਂ ਇਸ ਪੁਲ ਦਾ ਜਿਹੜਾ ਹੈ ਨਿਰੀਖਣ ਕਰਕੇ ਆਦੇਸ਼ ਦਿੱਤੇ ਗਏ ਸੀ PWD ਨੂੰ ਕਿ 15 ਅਗਸਤ ਨੂੰ ਇਹ ਪੁਲ ਜਿਹੜਾ ਹੈ ਲੋਕਾਂ ਵਾਸਤੇ ਖੋਲ ਦਿੱਤਾ ਜਾਏਗਾ। ਲੇਕਿਨ ਜਿਵੇਂ ਹੀ ਮੈਡਮ ਨੂੰ ਵਿਦੇਸ਼ ਦੇ ਵਿੱਚ ਇਹ ਸੂਚਨਾ ਮਿਲਦੀ ਹੈ ਕਿ ਰਾਜਪੁਰਾ ਦੇ ਦੋਨੋਂ ਅੰਡਰਬ੍ਰਿਜ ਪਾਣੀ ਦੇ ਨਾਲ ਭਰ ਗਏ ਹੈ ਤੇ ਕੰਟਰੋਲ ਕਰਨਾ ਬਹੁਤ ਹੀ ਔਖਾ ਹੋ ਰਿਹਾ, ਤੇ ਉਹਨਾਂ ਵੱਲੋਂ PWD ਦੇ ਅਫਸਰਾਂ ਨੂੰ ਨਾ ਆਦੇਸ਼ ਦਿੱਤੇ ਗਏ ਤੇ ਟ੍ਰੈਫਿਕ ਪੁਲਿਸ ਨੂੰ ਆਦੇਸ਼ ਦਿੱਤੇ ਗਏ ਕਿ ਟੂ ਵੀਲਰ ਵਾਹਨ ਜਿਹੜੇ ਹੈ ਇੱਥੋਂ ਕੱਢੇ ਜਾਣ। ਤੇ ਮੈਂ ਤੁਹਾਨੂੰ ਦੱਸ ਦਵਾਂ, ਜਾਣਕਾਰੀ ਵਾਸਤੇ ਇਹ ਵੀਡੀਓ ਦੇ ਨਾਲ ਬਣੇ ਰਹੋ, ਰਾਤੀ 11 ਵਜੇ ਤੋਂ ਬਾਅਦ ਇਹ ਪੁਲ ਲੋਕਾਂ ਵਾਸਤੇ 4 ਦਿਨ ਪਹਿਲਾਂ, ਸਮੇਂ ਸੀਮਾ ਤੋਂ 4 ਦਿਨ ਪਹਿਲਾਂ, ਕਿਉਂਕਿ 15 ਅਗਸਤ ਨੂੰ ਇਹ ਪੁਲ ਖੋਲ੍ਹਿਆ ਜਾਣਾ ਸੀ, 4 ਦਿਨ ਪਹਿਲਾਂ ਹੀ ਇਹ ਬੈਰੀਕੇਡ ਜਿਹੜੇ ਹੈ ਇਹ ਹਾਈਡਰਾ ਦੇ ਨਾਲ ਰਾਤੀ ਹਟਾ ਦਿੱਤੇ ਜਾਣਗੇ ਤੇ ਇਹ ਪੁਲ ਜਿਹੜਾ ਹੈ ਲੋਕਾਂ ਵਾਸਤੇ ਖੋਲ ਦਿੱਤਾ ਜਾਏਗਾ। ਜਿਹੜਾ ਹੈਗਾ 15 ਅਗਸਤ ਨੂੰ ਖੋਲਣਾ ਸੀ, ਅੱਜ ਮੈਡਮ ਦੇ ਆਦੇਸ਼ਾਂ ਤੋਂ ਬਾਅਦ ਇਸ ਪੁਲ ਨੂੰ ਜਿਹੜਾ ਹੈ ਪਹਿਲਾਂ ਹੀ ਜਿਹੜਾ ਖੋਲ ਦਿੱਤਾ ਗਿਆ ਮੋਟਰਸਾਈਕਲਾਂ ਦੇ ਨਾਲ। ਰਾਤੀ 11 ਵਜੇ ਤੋਂ ਬਾਅਦ ਕਾਰ ਵਾਸਤੇ ਖੋਲ ਦਿੱਤਾ ਜਾਏਗਾ, ਹੈਵੀ ਵਾਹਨਾਂ ਵਾਸਤੇ। ਕੀ ਕਹਿਣਾ ਚਾਹੋਗੇ?
ਇਹ ਬੜੀ ਅੱਛੀ ਗੱਲ ਹੈ ਜੀ, ਲੋਕਾਂ ਦੀ ਸੁਵਿਧਾ ਦੇ ਲਈ ਇਹ ਖੋਲ ਦੇਣਾ ਚਾਹੀਦਾ ਸੀਗਾ। ਜਿਸ ਤਰ੍ਹਾਂ ਮੌਸਮ ਖਰਾਬ ਹੋਇਆ ਵੈ, ਅੰਡਰ ਬ੍ਰਿਜ ਦੋਨੋਂ ਪਾਣੀ ਨਾਲ ਓਵਰਫਲੋ ਹੋਏ ਵੇ ਨੇ, ਤਾਂ ਇਹਦੇ ਨਾਲ ਲੋਕਾਂ ਨੂੰ ਸਹੂਲਤ ਮਿਲੇਗੀ, ਆਮ ਪਬਲਿਕ ਨੂੰ ਸਹਾਇਤਾ ਮਿਲੇਗੀ, ਦੇ ਲਈ ਬੜੀ ਅੱਛੀ ਗੱਲ ਹੈ, ਇਹ ਡਿਸੀਜਨ ਅੱਛਾ ਹੈ।
ਇਹ ਡਿਸੀਜਨ ਅੱਛਾ। ਮੈਡਮ ਵਿਦੇਸ਼ ਦੇ ਵਿੱਚ ਬੈਠੇ, ਜਿਵੇਂ ਮੈਡਮ ਨੂੰ ਪਤਾ ਲੱਗਿਆ ਕਿ ਬਰਸਾਤ ਜ਼ਿਆਦਾ ਪੈ ਚੁੱਕੀ ਹੈ ਤੇ ਉਹਨਾਂ ਦੇ ਵੱਲੋਂ ਆਦੇਸ਼ ਦਿੱਤੇ ਗਏ ਹੈ ਪ੍ਰਸ਼ਾਸਨ ਨੂੰ, PWD ਨੂੰ ਕਿ ਤੁਰੰਤ ਖੋਲਿਆ ਜਾਵੇ।
ਬੜੀ ਅੱਛੀ ਗੱਲ ਹੈ ਜੀ, PWD ਲਈ ਵੀ ਅੱਛੀ ਗੱਲ ਹੈ ਵੀ ਉਹਨਾਂ ਨੇ ਟਾਈਮ ਤੇ ਇਹ ਕੰਮ ਕੀਤਾ ਹੈਗਾ, ਪੂਰਾ ਮੁਕੰਮਲ ਕੀਤਾ ਹੈ, ਪਬਲਿਕ ਨੂੰ ਸਹਾਰਾ ਮਿਲੇਗਾ ਇਹਦੇ ਲਈ।
ਠੀਕ ਹੈ ਜੀ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਹਜੇ ਜਿਹੜਾ ਹੈ ਟੂ ਵੀਲਰ ਜਿਹੜੇ ਇਸ ਓਵਰਬ੍ਰਿਜ ਤੋਂ ਨਿਕਲਣੇ ਸ਼ੁਰੂ ਹੋ ਚੁੱਕੇ ਹੈ। ਲੇਕਿਨ ਮੈਂ ਤੁਹਾਨੂੰ ਇੱਕ ਮਿੰਟ ਦੱਸਦਾ, ਕਿੱਥੋਂ ਆਏ ਹੋ ਤੁਸੀਂ?
ਪਿੰਡ ਚੰਸੋ ਤੋਂ ਜੀ।
ਇਹ ਅੱਜ ਇਹ ਮੈਡਮ ਵੱਲੋਂ, ਵਿਧਾਇਕਾ ਮੈਡਮ ਵੱਲੋਂ ਜਿਹੜਾ ਪੁਲ ਖੋਲਣ ਦੇ ਆਦੇਸ਼ ਦਿੱਤੇ ਗਏ ਆ, ਰਾਤ ਨੂੰ 11 ਵਜੇ ਪੁਲ ਖੋਲ ਦਿੱਤਾ ਜਾਏਗਾ। ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ, ਜੋ ਸਾਨੂੰ ਆਪਣਾ ਸਾਹਮਣਾ ਕਰਨਾ ਪੈਂਦਾ ਸੀਗਾ, ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀਗਾ।
ਇਹ ਦੋਨੋਂ ਅੰਡਰਬ੍ਰਿਜ ਤੇ ਪਾਣੀ ਭਰਿਆ ਹੋਇਆ ਹੈ।
ਹਾਂਜੀ, ਬੁਰਾ ਹਾਲ ਹੈ ਜੀ ਇੱਥੇ ਜੀ, ਬੰਦਾ ਡੁੱਬਣ ਵਾਲਾ ਹੋਇਆ ਵਾ ਜੀ। ਮੀਂਹ ਵਾਲੇ ਪੈਂਦਾ ਹੈ, ਪਾਣੀ ਅੰਡਰ ਵਿੱਚ ਹੁੰਦਾ ਇੱਥੇ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਲੋਕਾਂ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ। ਅੱਜ ਓਵਰਬ੍ਰਿਜ ਖੋਲ ਦਿੱਤਾ ਜਾਏਗਾ ਰਾਤ ਨੂੰ। ਕੀ ਕਹਿਣਾ ਚਾਹੁੰਦੇ ਭਾਜੀ ਤੁਸੀਂ?
ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਦੁਖੀ ਸੀ ਜੀ।
ਦੁਖੀ ਸੀਗੇ ਤੇ ਮੈਡਮ ਵੱਲੋਂ ਅੱਜ ਆਦੇਸ਼ ਦਿੱਤੇ ਗਏ PWD ਨੂੰ।
ਬਹੁਤ ਧੰਨਵਾਦ ਤੁਹਾਡਾ, ਖਿਲਾ ਰਹੇ ਹੋ।
ਠੀਕ ਹੈ ਜੀ। ਸੋ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਮੈਂ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਤੇ ਰਾਤੀ 11 ਵਜੇ ਤੋਂ ਬਾਅਦ ਜਿਹੜਾ ਇਹ ਓਵਰਬ੍ਰਿਜ ਹੈ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਏਗਾ। ਮੈਂ ਤੁਹਾਨੂੰ ਕਿ ਇਹ ਪੁਲ ਜਿਹੜਾ ਹੈ ਇਹ 15 ਅਗਸਤ ਨੂੰ ਜਿਹੜਾ ਹੈ ਇਹ ਖੋਲਿਆ ਜਾਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਹੈ ਲੋਕਾਂ ਦੇ ਸਪੁਰਦ ਕਰ ਦਿੱਤਾ ਗਿਆ। ਪੁਲਿਸ ਦੇ ਇੰਤਜ਼ਾਮ ਜਿਹੜੇ ਹੈ ਮੈਡਮ ਵੱਲੋਂ ਕੀਤੇ ਗਏ ਹੈ ਤੇ ਲਗਾਤਾਰ ਟ੍ਰੈਫਿਕ ਪੁਲਿਸ ਵੀ ਜਿਹੜੀ ਹੈ ਇਹ ਲੋਕਾਂ ਨੂੰ ਇਸ ਪੁਲ ਤੋਂ ਜਿਹੜਾ ਟੂ ਵੀਲਰ ਵਾਹਨ ਜਿਹੜੇ ਹੈ ਕੱਢ ਰਹੇ। ਕੀ ਕਹਿਣਾ ਚਾਹੋਗੇ ਜੀ, ਅੱਜ ਟੂ ਵੀਲਰ ਵਾਹਨ ਕੱਢ ਰਹੇ ਆ, ਰਾਤੀ 11 ਵਜੇ ਤੋਂ ਬਾਅਦ ਖੁੱਲ ਜਾਏਗਾ ਪੁਲ?
ਕਹਿ ਤਾਂ ਰਿਹਾ ਹੁਣ ਅਫਸਰਾਂ ਵੱਲੋਂ ਸਾਨੂੰ ਹੁਕਮ ਹੋਇਆ ਵੀ ਦੋ ਟੂ ਵੀਲਰ ਵਾਹਨ ਇੱਧਰੋਂ ਕੱਢ ਦਿਓ ਤੁਸੀਂ, ਅਸੀਂ ਕੱਢ ਰਹੇ ਉੱਧਰ ਪਾਣੀ ਕੱਢ ਰਹੇ ਨੇ ਪਾਣੀ ਉੱਧਰੋਂ, ਅੰਡਰ ਬ੍ਰਿਜ ਤੋਂ ਪਾਣੀ ਕੱਢ ਰਹੇ ਹਾਂ ਥੱਲੋਂ।
ਅੱਛਾ, ਅੰਡਰ ਬ੍ਰਿਜ ਤੋਂ ਪਾਣੀ ਕੱਢ ਰਹੇ ਤੇ ਸੁਣਿਆ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹ ਹਾਈਡਰਾ ਨਾਲ ਹਟਾ ਦਿੱਤੇ ਜਾਣਗੇ।
ਹਾਂ, ਇਹ ਅਫਸਰਾਂ ਦਾ ਹੋਏਗਾ ਹੁਕਮ, ਉਹ ਨਾਲ ਦੀ ਨਾਲ ਹਟਾ ਦਿੱਤੇ ਜਾਣਗੇ।
ਸੋ ਤੁਸੀਂ ਸੁਣ ਪਾ ਰਹੇ ਹੋ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਜਿਹੜੇ ਹੈ ਉਹਨਾਂ ਨੂੰ ਅਫਸਰਾਂ ਨੇ ਆਦੇਸ਼ ਦਿੱਤੇ ਹੈ ਕਿ ਟੂ ਵੀਲਰ ਵਾਹਨ ਜਿਹੜੇ ਹੈ ਉਰ ਤੋਂ ਕੱਢੋ, ਕਿਉਂਕਿ ਅੰਡਰਬ੍ਰਿਜ ਦੇ ਵਿੱਚ ਕਾਫੀ ਪਾਣੀ ਭਰਿਆ। ਲੇਕਿਨ ਜੋ ਸਾਡੇ ਵੱਲ ਸਾਨੂੰ ਸੂਚਨਾ ਮਿਲੀ ਹੈ, ਮੈਡਮ ਦੇ ਜਿਹੜੇ ਸੂਤਰ ਹੈਗੇ ਉਹਨਾਂ ਵੱਲੋਂ ਸਾਨੂੰ ਸੂਚਨਾ ਦਿੱਤੀ ਗਈ ਹੈ ਕਿ ਮੈਡਮ ਨੇ ਵਿਦੇਸ਼ ਤੋਂ ਬੈਠ ਕੇ PWD ਨੂੰ ਇਸ ਚੀਜ਼ ਦਾ ਆਦੇਸ਼ ਦਿੱਤਾ ਸੀ ਕਿ ਇਸ ਓਵਰ ਬ੍ਰਿਜ ਨੂੰ ਹਜੇ ਫਿਲਹਾਲ ਜਿਹੜੇ ਦੋ ਪਹੀਆ ਵਾਹਨ ਹੈ ਉਹਨਾਂ ਵਾਸਤੇ ਖੋਲ ਦਿੱਤਾ ਜਾਵੇ ਤੇ ਰਾਤ ਨੂੰ ਹੈਡਰਾਂ ਆਣਗੀਆਂ ਉਰੇ ਤੇ ਇਹ ਜਿਹੜੇ ਹੈਗੇ ਰਾਤ ਨੂੰ 11 ਵਜੇ ਤੋਂ ਬਾਅਦ ਇਸ ਤੋਂ ਹੈਵੀ ਟ੍ਰੈਫਿਕ ਜਿਹੜਾ ਕਾਰਾਂ ਵਗੈਰਾ ਜਿਹੜਾ ਦੱਸਿਆ ਜਾ ਰਿਹਾ ਉਹ ਨਿਕਲਣੀ ਸਟਾਰਟ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ ਕਿ ਲੋਕ ਹਜੇ ਇਹ ਟਰਾਇਲ ਵਾਸਤੇ ਜਿਹੜਾ ਹੈ PWD ਵੱਲੋਂ ਖੋਲਿਆ ਗਿਆ, ਸਿਰਫ ਇਸ ਤੇ ਦੋ ਪਹੀਆ ਵਾਹਨ ਹੀ ਜਿਹੜੇ ਹੈ ਹਜੇ ਕੱਢੇ ਜਾ ਰਹੇ ਤੇ ਰਾਤ ਨੂੰ 11 ਵਜੇ ਤੋਂ ਬਾਅਦ ਇਸ ਨੂੰ ਪੁਲ ਨੂੰ ਖੋਲ ਦਿੱਤਾ ਜਾਏਗਾ। ਲੋਕਾਂ ਨੂੰ ਰਾਹਤ ਦੀ ਸਾਹ ਆਏਗੀ ਕਿਉਂਕਿ ਬਾਰਿਸ਼ਾਂ ਅੱਗੇ ਬਹੁਤ ਪੈਣੀ ਹੈ। ਹਾਈ ਰੈੱਡ ਅਲਰਟ ਵੀ ਜਾਰੀ ਕੀਤਾ ਗਿਆ। ਤਾਰ ਜਿਹੜਾ ਹੈ ਲੋਕ ਟਰੈਕਟਰਾਂ ਦੇ ਨਾਲ ਜਿਹੜਾ ਹੈ ਇਸ ਨੂੰ ਇਧਰੋਂ ਹਟਾ ਰਹੇ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਤਸਵੀਰਾਂ ਦੇ ਵੀ ਦਿਖਾ ਰਿਹਾ ਤੁਹਾਨੂੰ ਕਿ ਇਹ ਜਿਹੜਾ ਰਸਤਾ ਖੋਲਿਆ ਜਾ ਰਿਹਾ ਲਗਾਤਾਰ। ਸ਼ਾਸਤਰੀ ਜੀ ਸਾਡੇ ਨਾਲ ਮੌਜੂਦ ਹੈ, ਸ਼ਾਸਤਰੀ ਜੀ ਨਾਲ ਗੱਲ ਕਰਦੇ ਹਾਂ। ਸ਼ਾਸਤਰੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਪੁਲ ਖੋਲਿਆ?
ਦੇਖੋ, ਅੱਜ ਸਵੇਰ ਦੇ ਇੰਨੇ ਲੋਕ ਪਰੇਸ਼ਾਨ ਹੋ ਰਹੇ ਹੈ। ਮੇਰੇ ਦੇਖੋ ਜੁੱਤਿਆਂ ਦੇ ਵਿੱਚ ਸਾਰਾ ਉੱਤੇ ਛੋਟੇ ਛੋਟੇ ਬੱਚੇ, ਲੇਡੀਜ਼ ਕਿੰਨੀਆਂ ਉੱਥੇ ਗਿਰ ਰਹੀਆਂ ਸੀਗੀਆਂ। ਪਾਣੀ ਜਿਹੜਾ ਹੈਗਾ ਭਰਿਆ ਹੋਇਆ ਸੀਗਾ ਉੱਥੇ ਤੇ ਹਾਲਾਤ ਜਿਹੜੇ ਬਹੁਤ ਜ਼ਿਆਦਾ ਬਦਤਰ ਹੋਏ ਪਏ ਸੀਗੇ।
ਸੋ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਤੁਸੀਂ ਦੇਖ ਪਾ ਰਹੇ ਹੋ ਤਸਵੀਰਾਂ ਦੇ ਵਿੱਚ ਆਪ ਆ ਕੇ ਜਿਹੜਾ ਰਸਤਾ ਖੁਲਵਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸੰਦੀਪ, ਕੱਲ ਜਦੋਂ ਰਾਤ ਦੀ ਬਰਸਾਤ ਜਿਹੜੀ ਸ਼ੁਰੂ ਹੋਈ ਹੈਗੀ ਆ, ਸਾਡਾ ਜਿਹੜਾ ਸਾਰਾ ਰਾਜਪੁਰਾ ਕੱਟ ਕੇ ਹੋ ਗਿਆ। ਇਹ ਸਿਰਫ ਪੁਲ ਨੂੰ ਇਹਨੂੰ ਕਾਫੀ ਦਿਨ ਹੋ ਗਏ ਇਹਨੂੰ ਰਿਪੇਅਰ ਹੋਏ ਨੂੰ। ਮੇਰੀ ਆਫੀਸਰਸ ਨਾਲ, ਮੈਂ ਨਾਮ ਨਹੀਂ ਦੱਸਣਾ, ਉਹਨਾਂ ਨਾਲ ਗੱਲ ਹੋਈ, ਕਹਿੰਦੇ ਵੀ ਸਾਨੂੰ ਰੋਕਿਆ ਹੋਇਆ ਕਿ ਜਿਹੜੇ ਉਰੇ ਦੇ ਮੌਜੂਦਾ MLA ਸਾਹਿਬਾਨ ਹੈਗੀ ਆ, ਉਹ ਆ ਕੇ ਬਾਹਰ ਵਿਦੇਸ਼ ਗਏ ਹੋਏ ਹੈਗੇ ਆ ਅਮਰੀਕਾ, ਵੀ ਉਹ ਆ ਕੇ ਇਹਦਾ ਉਦਘਾਟਨ ਕਰਨਗੇ। ਵਾਟ ਮੀਨ ਆਫ ਉਦਘਾਟਨ? ਇਹ ਸਿਰਫ ਰਿਪੇਅਰ ਹੋ ਰਹੀ ਆ। ਤੁਸੀਂ ਲੋਕਾਂ ਨੂੰ ਤੁਸੀਂ ਦੇਖੋ, ਨਾ ਤਾਂ ਉਧਰ ਨੂੰ ਲੰਘ ਸਕਦੇ ਨਾ ਉਸ ਦਿਨ ਨੂੰ। ਬੱਚੇ ਛੋਟੇ ਛੋਟੇ ਕਿਵੇਂ ਦੱਸੋ ਤੁਸੀਂ, ਸਾਰਾ ਕੱਟ ਆਫ ਹੋਇਆ ਪਿਆ ਸ਼ਹਿਰ।
ਕੰਬੋਜ ਸਾਹਿਬ, ਜਿਵੇਂ ਸਾਨੂੰ ਇਹ ਸੂਚਨਾ ਮਿਲੀ ਹੈ, ਮੈਡਮ ਦੇ ਹਵਾਲੇ ਤੋਂ ਹੀ ਸਾਨੂੰ ਸੂਚਨਾ ਆਈ ਸੀ, ਅਸੀਂ ਪਰਲੀ ਸਾਈਡ ਖਬਰ ਬਣਾ ਰਹੇ ਸੀ ਕਿ ਮੈਡਮ ਨੇ ਵਿਦੇਸ਼ ਤੋਂ ਬੈਠ ਕੇ, ਵਿਦੇਸ਼ 'ਚ ਹੈਗੇ ਉਹ, ਉਹਨਾਂ ਨੇ ਕਿਹਾ ਕਿ ਇਸ ਪੁਲ ਨੂੰ ਅੱਜ 11 ਵਜੇ ਜਿਹੜਾ ਹੈ 4 ਦਿਨ ਪਹਿਲਾਂ ਹੀ 15 ਅਗਸਤ ਤੋਂ ਪਹਿਲਾਂ ਖੋਲ ਦਿੱਤਾ ਜਾਵੇ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਤੇ ਟੂ ਵੀਲਰ ਵਾਹਨ ਵਾਸਤੇ ਖੋਲ ਦਿੱਤਾ ਗਿਆ। ਕੀ ਕਹਿਣਾ?
ਕਿੱਥੇ ਖੋਲਿਆ? ਇਹ ਤਾਂ ਹੁਣ ਅਸੀਂ ਚੱਕ ਰਹੇ ਹੈਗੇ ਆ। ਆ ਦੇਖੋ ਤੁਸੀਂ, ਦੋਵੇਂ ਪਾਸੇ ਬੰਦ ਸੀਗਾ, ਕਿੱਥੇ ਖੋਲਿਆ ਗਿਆ? ਹੁਣ ਖੁਲਵਾਇਆ ਅਸੀਂ ਆ ਕੇ, ਠੀਕ ਹੈ ਨਹੀਂ? ਤੇ ਇਹ ਗੱਲਾਂ 'ਚ ਕੋਈ ਵਜਨ ਨਹੀਂ ਹੈ। ਮੈਡਮ ਤਾਂ ਵਿਦੇਸ਼ ਘੁੰਮ ਰਹੇ, ਘੁੰਮਣ ਦੋ, ਪਰ ਜਿਹੜੇ ਲੋਕ ਉਰੇ ਡੁੱਬ ਰਹੇ ਹੈਗੇ ਆ, ਲੋਕ ਉਰੇ ਮਤਲਬ ਕਿ ਹਾਲੋਂ ਬੇਹਾਲ ਹੋ ਰਹੇ ਹੈਗੇ ਆ, ਉਹਨਾਂ ਦਾ ਹਾਲ ਤੁਸੀਂ ਪੁੱਛ ਕੇ ਦੇਖੋ। ਤੁਸੀਂ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ, ਕਿੱਥੋਂ ਦੇਖੋ ਪੂਰਾ ਉੱਥੋਂ ਘੁੰਮ ਕੇ ਲਿਬਰਟੀ ਚੌਂਕ ਤੋਂ ਜੇ ਇੱਥੇ ਕਿਸੇ ਨੇ ਆਉਣਾ ਹੋਵੇ ਤਾਂ ਇੱਥੋਂ ਆਏਗਾ ਅਗਲਾ 15 ਕਿਲੋਮੀਟਰ ਦਾ ਗੇੜਾ ਪਾ ਕੇ। ਸਾਡਾ ਜਿਹੜਾ ਅੰਡਰਪਾਸ ਦੋਏ ਉਹ ਭਰੇ ਪਏ ਹੈਗੇ ਆ ਤੇ ਇਸ ਕਰਕੇ ਤਾਂ ਵੈਨ ਨਾਓ ਅਸੀਂ ਇਹ ਸੋਚਿਆ ਕਿ ਫੋਕੀ ਸ਼ੋਹਰਤ ਤੋਂ ਲੈਣ ਵਾਸਤੇ ਹਲੇ ਲੋਕਾਂ ਨੂੰ ਹੋਰ ਇੱਕ ਹਫ਼ਤਾ ਮਤਲਬ ਕਹਿਣ ਦਾ ਵੀ ਉਹ ਪਰੇਸ਼ਾਨ ਕਰਨਾ ਚਾਹੁੰਦੇ ਸੀਗੇ। ਮੈਂ ਲੋਕਾਂ ਦੇ ਨਾਲ ਜੁੜਿਆ ਹੈ, ਮੈਨੂੰ ਸਵੇਰ ਦੇ ਫੋਨ ਤੋਂ ਫੋਨ, ਪ੍ਰਧਾਨ ਜੀ ਨੇ ਜਾਨ ਖਾ ਰੱਖੀ ਹੈਗੀ ਹੈ ਸਾਰਿਆਂ ਦੀ। ਤਾਂ ਅਸੀਂ ਸੋਚਿਆ ਕਿ ਸਾਨੂੰ ਇਹ ਜੇ ਇਹ ਨਹੀਂ ਹਟਦੇ ਹੈਗੇ ਜੇ ਇਹਨਾਂ ਨੇ ਫੋਟੋਆਂ ਖਿਚਾਣੀਆਂ ਫੇਰ ਆ ਕੇ ਖਿਚਾ ਲੈਣ, ਕੋਈ ਸਾਨੂੰ ਇਹਨਾਂ ਗੱਲਾਂ ਦਾ ਕੋਈ ਫਰਕ ਨਹੀਂ ਪੈਂਦਾ, ਪਰ ਲੋਕਾਂ ਨੂੰ ਪਰੇਸ਼ਾਨ ਨਾ ਕਰਨ।
ਤੁਹਾਡੀ PWD ਦੇ ਅਫਸਰਾਂ ਨਾਲ ਗੱਲ ਹੋਈ ਕਿ ਕੰਪਲੀਟ ਹੋ ਗਿਆ ਕਿ
ਬਿਲਕੁਲ ਹਾਂ, ਉਹ ਤਾਂ ਬਹੁਤ ਦਿਨਾਂ ਤੋਂ ਕਹਿੰਦੇ ਵੀ ਸਾਡਾ ਕੰਪਲੀਟ ਹੋਇਆ ਪਿਆ।
ਹਾਂਜੀ ਹਾਂਜੀ। ਸੋ ਤੁਸੀਂ ਸੁਣ ਰਹੇ ਹੋ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ ਆਪਾਂ ਸੁਣਿਆ, ਤੇ ਦੂਜੇ ਪਾਸੇ ਜੋ ਦੱਸਿਆ ਜਾ ਰਿਹਾ ਕਿ ਮੈਡਮ ਵੱਲੋਂ ਆਦੇਸ਼ ਦਿੱਤੇ ਗਏ, ਤੇ ਇੱਥੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਇਹ ਕਹਿ ਰਹੇ ਹੈ ਕਿ ਕੋਈ ਆਦੇਸ਼ ਨਹੀਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਵੀ ਉਦਘਾਟਨ ਹੋਏਗਾ, ਤੇ PWD ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ। ਹੁਣ ਸੱਚਾਈ ਇਸ ਵਿੱਚ ਕੀ ਹੈ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਮੈਡਮ ਨੇ ਆਦੇਸ਼ ਜਿਹੜੇ ਹੈ ਜਾਰੀ ਕੀਤੇ, ਜੋ ਸਾਨੂੰ ਪਤਾ ਲੱਗਿਆ ਕਿ ਮੈਡਮ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀਗੇ ਇਸ ਪੁਲ ਨੂੰ ਖੋਲ੍ਹਣ ਵਾਸਤੇ ਤੇ 11 ਵਜੇ ਤੋਂ ਬਾਅਦ ਇਸ ਪੁਲ ਨੂੰ ਖੋਲ੍ਹ ਦਿੱਤਾ ਜਾਏਗਾ, ਤੇ ਦੂਜੇ ਪਾਸੇ ਸਰਦਾਰ ਹਰਦਿਆਲ ਸਿੰਘ ਕੰਬੋਜ ਦੂਜੇ ਪਾਸੇ ਸ਼ਹਿਰ ਵਾਲੇ ਪਾਸੇ ਡਟੇ ਹੋਏ ਹੈ। ਸੋ ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।